ਵੀਰੇ ਬਹੁਤ ਮਾਤਾ ਰਾਣੀ ਦੀ ਕਿਰਪਾ ਹੈ।
ਜੀ।
ਆਈ ਦਾ ਹਰ ਸਾਲ ਆਈ ਦਾ ਮੱਥਾ ਟੇਕ ਕੇ ਜਾਈਦਾ ਮਨੋਕਾਮਨਾ ਬਹੁਤ ਪੂਰੀ ਹੁੰਦੀ ਆ ਸਾਰੇ ਆਓ ਅਸੀਂ ਤਾਂ ਇਹੋ ਕਹਿੰਦੇ ਆ ਸਾਡਾ ਤਾਂ ਬਹੁਤ ਵਿਸ਼ਵਾਸ ਆ ਮਾਤਾ ਰਾਣੀ ਤੇ ਸਾਲ ਆ ਰਹੇ ਮੈਨੂੰ ਵੈਸੇ ਦੋ ਕੁ ਸਾਲ ਹੋਏ ਨੇ। ਪਹਿਲਾਂ ਕੰਮਕਾਰ ਤੋਂ ਵੀ ਥੋੜੇ ਸੀਗੇ ਮਾਤਾ ਰਾਣੀ ਨੇ ਸਰਕਾਰੀ ਨੌਕਰੀ ਵਾਲੇ ਕਰਤੇ ਆ। ਇਸ ਤੋਂ ਵੱਡੀ ਕਿਰਪਾ ਕੀ ਆ?
ਨਾਲ ਭਰੇ ਆ ਸੇਵਾਦਾਰਾਂ ਨੂੰ ਬਲੈਸ ਦਵੇ ਕਰੇ। ਬਹੁਤ ਬਹੁਤ ਵਧੀਆ ਗੱਲ ਆ ਵੀ ਕਰਮਯੋਗ ਹੋ ਰਿਹਾ ਹੈ ਜਿਸ ਦੇ ਚ ਸਾਰੀ ਦੁਨੀਆ ਦਾ ਹੀ ਭਲਾ ਹੋਵੇ। ਚਾਹੀਦਾ ਵੀ ਹੈ ਭਲਾ ਤੁਹਾਡੇ ਵਰਗੇ ਬੱਚੇ ਹੋਰ ਜਵਾਨ ਹੋਣ ਨਸ਼ੇ ਤੋਂ ਬਚੇ ਰਹਿਣ ਤਰੱਕੀਆਂ ਕਰਨ ਮਿਹਨਤ ਕਰਨ। ਜੈ ਮੰਗਲਮ।
ਜੀ।
ਬਹੁਤ ਆ ਬਾਕੀ ਸਾਰਾ ਕੁਝ ਦੇਣ ਵਾਲੇ ਤਾਂ ਇਹੀ ਆ ਆਪਾਂ ਕੌਣ ਆ? ਠੀਕ ਹੈ ਨਾ? ਬਹੁਤ ਅੱਛੀ ਸ਼ਾਂਤੀ ਮਿਲਦੀ ਆ ਬਹੁਤ ਭਾਵਨਾ ਸ਼ਰਧਾ ਔਰ ਬਹੁਤ ਸ਼ਾਂਤੀ ਮਿਲੀ ਆ।
ਲੱਗ ਰਿਹਾ। ਕਾਫੀ ਹੁਣ ਸਾਲ ਬਾਅਦ ਆਏ ਨਾ ਤਾਂ ਬਹੁਤ ਹੋਰ ਅੱਛਾ ਲੱਗ ਰਿਹਾ ਕੁਝ ਚੇਂਜ ਵੀ ਲੱਗ ਰਿਹਾ ਹੈਗਾ। ਸਾਨੂੰ ਆਪਣਾ ਮਕਾਨ ਮਿਲਿਆ ਨਾ ਤੋਂ ਹੋਰ ਕੀ ਚਾਹੀਦਾ।
ਅਸੀਂ ਮੌਜੂਦ ਹਾਂ ਮਾਂ ਬਗਲਾਮੁਖੀ ਧਾਮ ਲੁਧਿਆਣਾ ਵਿਖੇ ਜਿੱਥੇ ਕਿ 243 ਘੰਟਿਆਂ ਦਾ ਅਖੰਡ ਮਹਾਯੱਗ ਚੱਲ ਰਿਹਾ ਹੈ। ਔਰ ਇਸ ਅਖੰਡ ਮਹਾਯੱਗ ਦੇ ਵਿੱਚ ਬਹੁਤ ਦੂਰੋਂ ਦੂਰੋਂ ਸੰਗਤਾਂ ਨਤਮਸਤਕ ਹੋਣ ਲਈ ਆ ਰਹੀਆਂ ਨੇ ਔਰ ਸੰਗਤਾਂ ਦੇ ਵੱਲੋਂ ਅ, ਜੋ ਇਸ ਅਖੰਡ ਮਹਾਯੱਗ ਦੇ ਵਿੱਚ ਆਹੂਤੀ ਪਾਈ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਅ, ਜੋ ਸ਼ਰਧਾਲੂ ਨੇ ਦੂਰੋਂ ਦੂਰੋਂ ਆਏ ਨੇ। ਸਰ ਅੱਜ ਆਏ ਹੋ ਇੱਥੇ ਨਤਮਸਤਕ ਹੋਏ ਹੋ ਕੀ ਕਹਿਣਾ ਚਾਹੋਗੇ?
ਬਹੁਤ ਅੱਛਾ ਇੰਤਜ਼ਾਮ ਹੈ ਔਰ ਬਹੁਤ ਵਧੀਆ ਅ, ਭਗਤੀ ਪਤਾ ਲੱਗਦੀ ਹੈ ਇੱਥੋਂ ਦੀ।
ਜੀ।
ਬਸ ਹੋਰ ਕੀ।
ਆਹੂਤੀ ਅੱਜ ਪਾਈ ਹੈ?
ਪਾਈ ਹੈ ਜੀ ਆਹੂਤੀ ਹਾਂ ਆਹੂਤੀ ਦਾ ਮੌਕਾ ਸਾਰਿਆਂ ਨੂੰ ਦੇ ਰਹੇ ਆ।
ਜੀ। ਜੀ ਮਨੋਕਾਮਨਾਵਾਂ ਕਿਵੇਂ ਪੂਰੀਆਂ ਹੁੰਦੀਆਂ ਨੇ? ਬਹੁਤ ਸ਼ਰਧਾ ਹੈ ਬਹੁਤ ਭਾਰੀ ਸੰਖਿਆ 'ਚ ਵੀ ਲੋਕ ਵੀ ਆਉਂਦੇ
ਸਾਰੇ ਤਾਂ ਹੁਣ ਜਦੋਂ ਮੇਰੀ ਹੋਊਗੀ ਤਾਂ ਮੈਂ ਦੱਸਾਂਗਾ।
ਜੀ ਜੀ
ਮਨੋਕਾਮਨਾ ਤਾਂ ਹਰ ਕੋਈ ਲੈ ਕੇ ਆਂਦਾ ਬਾਕੀ ਜਦੋਂ ਪੂਰੀਆਂ ਹੋਣਗੀਆਂ ਤਾਂ ਅਸੀਂ ਵੀ ਦੱਸਾਂਗੇ।
ਬਿਲਕੁਲ। ਬਿਲਕੁਲ।
ਹਾਂ ਬਾਕੀ ਬਹੁਤ ਅੱਛਾ ਅਰੇਂਜਮੈਂਟ ਹੈ ਬਹੁਤ ਵੈਰੀ ਗੁੱਡ।
ਜੀ ਜੀ ਜੀ। ਜੀ ਜੀ ਜੀ। ਸੋ ਬਿਲਕੁਲ ਅ, ਜੋ ਅ, ਸ਼ਰਧਾਲੂ ਨੇ ਇੱਥੇ ਜੈ ਮਾਂ ਬਗਲਾਮੁਖੀ ਕਿਵੇਂ ਲੱਗ ਰਿਹਾ ਹੈ ਅੱਜ ਇੱਥੇ ਆਏ ਹੋ?
ਬਹੁਤ ਅੱਛਾ ਲੱਗਾ ਬਹੁਤ ਅੱਛਾ ਇੱਥੇ ਆ ਕੇ ਬੜੀ ਸ਼ਾਂਤੀ ਮਿਲੀ ਹੈ। ਹ- ਸਮਗਰੀ ਪਾ ਆਹੂਤੀਆਂ ਪਾ ਕੇ ਬਹੁਤ ਅੱਛਾ ਲੱਗਾ।
ਜੀ।
ਬੜਾ ਅਰੇਂਜਮੈਂਟ ਬੜਾ ਅੱਛਾ ਬਹੁਤ ਜ਼ਿਆਦਾ ਅੱਛਾ ਅਰੇਂਜਮੈਂਟ ਹੈ ਇਸ ਵਾਰ।
ਪਹਿਲੀ ਵਾਰੀ ਆਏ ਹੋ ਜਾਂ
ਨਹੀਂ ਨਹੀਂ ਹਰ ਸਾਲ ਆਨੇ ਹਰ ਸਾਲ ਆਨੇ ਹਾਂ ਹਾਂਜੀ ਇਸ ਵਾਰ।
ਹਰ ਸਾਲ ਵਾਂਗੂ ਅਰੇਂਜਮੈਂਟ ਹੁਣ ਕਿੱਦਾਂ ਦੇ ਲੱਗ ਰਹੀ ਹੈ?
ਇਸ- ਇਸ ਵਾਰ ਬਹੁਤ ਜ਼ਿਆਦਾ ਵਧੀਆ ਹੈ। ਬਹੁਤ ਵਧੀਆ ਅਰੇਂਜਮੈਂਟ ਹੋਇਆ ਹੈ।
ਜੀ ਜੀ।
ਬਹੁਤ ਅੱਛਾ ਸਾਰਾ ਕੁਝ ਖਾਣ ਪੀਣ ਵੀ ਬਹੁਤ ਅੱਛਾ ਹੈ।
ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ?
ਹੁੰਦੀਆਂ ਜੇ ਆਪਣੀ ਮਨ ਦੀ ਕਾਮਨਾ ਸਾਰੀਆਂ ਉਹਦੀ ਪੂਰੀਆਂ ਹੁੰਦੀਆਂ।
ਜੀ।
ਇਹ ਭਗਵਾਨ ਦਾ ਇੱਕ ਰੂਪ ਹੈ ਜਿੱਥੇ ਮਰਜ਼ੀ ਚੱਲ ਜਾਓ ਮਨ ਦੀ ਕਾਮਨਾ ਸਾਰੀ ਪੂਰੀਆਂ ਹੁੰਦੀਆਂ। ਮਾਤਾ ਰਾਣੀ ਪੂਰੀ ਕਰੇ ਸਭ ਦੀ ਕਾਮਨਾ।
ਜੀ। ਸੋ ਬਿਲਕੁਲ ਅ, ਜੋ ਸੰਗਤਾਂ ਨੇ ਦੇਖ ਸਕਦੇ ਹੋ ਭਾਰੀ ਗਿਣਤੀ ਦੇ ਵਿੱਚ ਆ ਰਹੇ ਨੇ ਔਰ ਅ, ਸੋ ਅੱਜ ਨਤਮਸਤਕ ਹੋਏ ਹੋ ਕਿਵੇਂ ਦਾ ਲੱਗ ਰਿਹਾ ਇੱਥੇ ਕਿਵੇਂ ਦਾ ਲੱਗ ਰਿਹਾ?
ਜੀ ਆਨੰਦ ਆ ਰਿਹਾ ਪੂਰਾ।
ਜੀ।
ਹਾਂਜੀ।
ਅਰੇਂਜਮੈਂਟਸ ਕਿੱਦਾਂ ਦੇ ਨੇ?
ਹਾਂਜੀ ਪੂਰਾ ਅਰੇਂਜਮੈਂਟ ਬਹੁਤ ਵਧੀਆ।
ਆਹੂਤੀ ਪਾਈ ਹੈ ਅੱਜ?
ਹਾਂਜੀ ਹਾਂਜੀ।
ਜੀ। ਕਿਵੇਂ ਦਾ ਲੱਗਦਾ ਹੈ ਜਦ ਹਵਨ ਕੁੰਡ ਦੇ ਕੋਲ ਬੈਠਦੇ ਹੋ?
ਬਹੁਤ ਵਧੀਆ ਲੱਗਦਾ ਜੀ।
ਹੂੰ ਜੀ। ਸੋ ਬਿਲਕੁਲ ਅ, ਜੋ ਇਸ ਵਕਤ ਸ਼ਰਧਾਲੂ ਨੇ ਵੱਡੀ ਗਿਣਤੀ ਦੇ ਵਿੱਚ ਅੱਜ ਮੱਥਾ ਟੇਕ ਕੇ ਆਏ ਹੋ ਕਿਵੇਂ ਦਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ ਵੀਰੇ ਬਹੁਤ ਮਾਤਾ ਰਾਣੀ ਦੀ ਕਿਰਪਾ ਹੈ।
ਜੀ।
ਆਈ ਦਾ ਹਰ ਸਾਲ ਆਈ ਦਾ ਮੱਥਾ ਟੇਕ ਕੇ ਜਾਈਦਾ ਮਨੋਕਾਮਨਾ ਬਹੁਤ ਪੂਰੀ ਹੁੰਦੀ ਆ ਸਾਰੇ ਆਓ ਅਸੀਂ ਤਾਂ ਇਹੋ ਕਹਿੰਦੇ ਆ। ਸਾਡਾ ਤਾਂ ਬਹੁਤ ਵਿਸ਼ਵਾਸ ਆ ਮਾਤਾ ਰਾਣੀ ਤੇ।
ਹੂੰ।
ਪਹਿਲਾਂ ਹਰ ਸਾਲ ਆ ਰਹੇ।
ਹਰ ਸਾਲ ਆ ਰਹੇ ਹੋ?
ਮੈਨੂੰ ਵੈਸੇ ਦੋ ਕੁ ਸਾਲ ਹੋਏ ਨੇ। ਪਹਿਲਾਂ ਕੰਮਕਾਰ ਤੋਂ ਵੀ ਥੋੜੇ ਸੀਗੇ ਮਾਤਾ ਰਾਣੀ ਨੇ ਸਰਕਾਰੀ ਨੌਕਰੀ ਵਾਲੇ ਕਰਤੇ ਆ। ਇਸ ਤੋਂ ਵੱਡੀ ਕਿਰਪਾ ਕੀ ਆ ਅੱਜ ਆਏ ਆ ਲੱਗੇ ਆ ਤਾਂ।
ਆਹੂਤੀ ਪਾਈ ਹੈ ਅੱਜ?
ਪਾਈ ਆ ਸਭ।
ਜੀ।
ਪਾਈ ਆ ਜੀ।
ਬਿਲਕੁਲ। ਸੋ ਅ, ਬਾਕੀ ਸ਼ਰਧਾਲੂ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ। ਸੋ ਅੰਦਰ ਦੇਖ ਸਕਦੇ ਹੋ ਕਿ ਅਰੇਂਜਮੈਂਟਸ ਬਹੁਤ ਅ, ਜੋ ਕ- ਕਹਿ ਸਕਦੇ ਹਾਂ ਕਿ ਬਹੁਤ ਭਾਰੀ ਸੰਖਿਆ ਦੇ ਵਿੱਚ ਇੱਥੇ ਉਹ ਆ ਰਹੇ ਨੇ ਔਰ ਅ, ਜੋ ਇਸ ਵਕਤ ਅਰੇਂਜਮੈਂਟਸ ਨੇ ਅ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਐਗਜ਼ਿਟ ਦੇ ਲਈ ਐਂਟਰੀ ਦੇ ਲਈ ਵੱਖ-ਵੱਖ ਰਸਤੇ ਬਣਾਏ ਗਏ ਨੇ ਔਰ ਅ, ਬਹੁਤ ਖੂਬਸੂਰਤੀ ਦੇ ਨਾਲ ਰਸਤੇ ਨੇ ਅ, ਜੋ ਇੱਥੇ ਤਿਆਰ ਕੀਤੇ ਜਾਂਦੇ ਨੇ ਔਰ ਦੂਰੋਂ ਦੂਰੋਂ ਸੰਗਤਾਂ ਨਤਮਸਤਕ ਹੋਣ ਦੇ ਲਈ ਸਪੈਸ਼ਲ ਇੱਥੇ ਆਉਂਦੇ ਨੇ। ਅ, ਸੋ ਗੱਲਬਾਤ ਕਰਦੇ ਹਾਂ ਸੰਗਤਾਂ ਦੇ ਨਾਲ। ਸੋ ਅੱਜ ਨਤਮਸਤਕ ਹੋਏ ਹੋ ਕਿਵੇਂ ਦਾ ਲੱਗ ਰਿਹਾ ਜੀ?
ਬਹੁਤ ਅੱਛਾ ਜੀ।
ਜੀ ਆਹੂਤੀ ਪਾਈ ਹੈ ਜੀ
ਹਾਂਜੀ ਬਿਲਕੁਲ ਜੀ। ਫਸਟ ਟਾਈਮ ਹੀ ਪਾਈ ਹੈ।
ਹੂੰ
ਬਹੁਤ ਅੱਛਾ ਲੱਗਾ। ਬੇਟਾ ਕਹਿੰਦਾ ਸੀ ਕਿ ਅਸੀਂ ਬੰਗਲਾ ਮੁਖੀ ਜਾਣਾ ਉੱਥੇ ਪਰ ਅੱਜ ਇੱਥੇ ਹੁੱਤੀ ਪੈ ਗਈ ਸਾਡੀ।
ਜੀ ਜੀ।
ਬਹੁਤ ਵਧੀਆ ਲੱਗਾ ਜੀ।
ਜੀ। ਸੋ ਅਮ, ਮਾਤਾ ਜੀ ਅੱਜ ਨਤਮਸਤਕ ਹੋਏ ਹੋ ਕਿਵੇਂ ਦਾ ਲੱਗ ਰਿਹਾ ਹੈ?
ਬਹੁਤ ਵਧੀਆ ਮਾਂ ਬਗਲਾਮੁਖੀ ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰੇ ਆ ਸੇਵਾਦਾਰਾਂ ਨੂੰ ਬਲੈਸ ਦਵੇ ਕਰੇ।
ਜੀ।
ਬਹੁਤ ਬਹੁਤ ਵਧੀਆ ਗੱਲ ਆ ਵੀ ਕਰਮਯੋਗ ਹੋ ਰਿਹਾ ਹੈ ਜਿਸ ਦੇ ਚ ਸਾਰੀ ਦੁਨੀਆ ਦਾ ਹੀ ਭਲਾ ਹੋਵੇ। ਚਾਹੀਦਾ ਵੀ ਹੈ ਭਲਾ ਤੁਹਾਡੇ ਵਰਗੇ ਬੱਚੇ ਹੋਰ ਜਵਾਨ ਹੋਣ ਨਸ਼ੇ ਤੋਂ ਬਚੇ ਰਹਿਣ ਤਰੱਕੀਆਂ ਕਰਨ ਮਿਹਨਤ ਕਰਨ। ਜੈ ਬੰਗਲਾ
ਜੀ। ਸੋ ਬਿਲਕੁਲ ਅ, ਜੋ ਪਰਿਵਾਰ ਦੇ ਵੱਲੋਂ ਦੇਖੋ ਸੇਵਾ ਵੀ ਨਿਭਾਈ ਜਾਂਦੀ ਹੈ ਔਰ ਅ, ਲੋਕ ਆ ਰਹੇ ਨੇ। ਸੋ ਨਤਮਸਤਕ ਹੋਣ ਆਏ ਹੋ ਅੱਜ ਕਿਵੇਂ ਲੱਗ ਰਿਹਾ ਹੈ?
ਬਹੁਤ ਅੱਛਾ ਲੱਗਿਆ ਜੀ ਸੇਵਾਦਾਰਾਂ ਦੀ ਸੇਵਾ ਦਾ। ਬਹੁਤ ਬਹੁਤ ਧੰਨਵਾਦ।
ਜੀ।
ਬਹੁਤ ਅੱਛਾ ਲੱਗਿਆ।
ਕੀ ਮਨੋਕਾਮਨਾਵਾਂ ਲੈ ਕੇ ਆਏ ਹੋ?
ਬਹੁਤ ਆ ਬਾਕੀ ਸਾਰਾ ਕੁਝ ਦੇਣ ਵਾਲੇ ਤਾਂ ਇਹੀ ਆ ਆਪਾਂ ਕੌਣ ਆ? ਠੀਕ ਹੈ ਨਾ
ਆਹੂਤੀ ਪਾਉਂਦੇ ਹੋ ਅ, ਮਨ ਦੇ ਵਿੱਚ ਕਿਹੋ ਜਿਹਾ ਭਾਵ ਆਉਂਦਾ ਵਾ ਕਿਹੋ ਜਿਹੀ ਸ਼ਾਂਤੀ ਮਿਲਦੀ ਹੈ?
ਬਹੁਤ ਅੱਛੀ ਸ਼ਾਂਤੀ ਮਿਲਦੀ ਆ ਬਹੁਤ ਭਾਵਨਾ ਸ਼ਰਧਾ ਔਰ ਬਹੁਤ ਸ਼ਾਂਤੀ ਮਿਲੀ ਹੈ।
ਅਰੇਂਜਮੈਂਟਸ ਦੇ ਬਾਰੇ ਵੀ ਗੱਲ ਕਰੀਏ ਕਿ
ਹਾਂਜੀ ਬਹੁਤ ਸੇਵਾਦਾਰਾਂ ਦਾ thank you ਬਹੁਤ ਸੇਵਾਦਾਰ। ਧੰਨ ਆ ਨਹੀਂ ਅਸੀਂ ਕਿੱਥੇ ਆ ਸਕਦੇ ਹਾਂ ਇੰਨੇ ਜੋਗੇ ਅਸੀਂ ਕਿੱਥੇ ਆ ਤਾਂ ਸੇਵਾਦਾਰਾਂ ਦੇ ਨਾਲ ਹੀ ਹੈ।
ਜੀ।
ਹਾਂਜੀ।
ਜੀ। ਸੋ ਬਿਲਕੁਲ ਅ, ਜੋ ਦੇਖ ਸਕਦੇ ਹੋ ਕਿ ਅ, ਸੰਗਤਾਂ ਨੇ ਲਗਾਤਾਰ ਅ, ਜੋ ਨਤਮਸਤਕ ਹੋ ਕੇ ਇਸ ਵਕਤ ਆ ਰਹੀਆਂ ਨੇ ਔਰ ਅ, ਜੋ ਆਹੂਤੀਆਂ ਨੇ 243 ਘੰਟੇ ਦਾ ਅਖੰਡ ਮਹਾਯੱਗ ਹੈ ਲਗਾਤਾਰ ਆਹੂਤੀਆਂ ਇੱਥੇ ਅ, ਚੱਲ ਰਹੀਆਂ ਨੇ ਔਰ ਸੰਗਤਾਂ ਸਿਰਫ Punjab ਜਾਂ ਲੁਧਿਆਣੇ ਤੋਂ ਹੀ ਨਹੀਂ ਹੈ ਵਿਦੇਸ਼ਾਂ ਤੋਂ ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਇੱਥੇ ਅ, ਜੋ ਸਪੈਸ਼ਲ ਆਉਂਦੇ ਨੇ ਇੱਥੇ ਨਤਮਸਤਕ ਹੋਣ ਦੇ ਲਈ ਔਰ ਅਰੇਂਜਮੈਂਟਸ ਤੋਂ ਕਿ ਅ, ਪਰਿਵਾਰ ਦੇ ਵੱਲੋਂ ਬਹੁਤ ਅੱਛੇ ਬਹੁਤ ਖੂਬਸੂਰਤ ਅਰੇਂਜਮੈਂਟਸ ਕੀਤੇ ਗਏ ਨੇ ਔਰ ਇਹਨਾਂ ਅਰੇਂਜਮੈਂਟਸ ਦੇ ਵਿੱਚ ਲੰਗਰ ਦੀ ਸੇਵਾ ਜੋੜਾ ਘਰ ਤੋਂ ਲੈ ਕੇ ਲੰਗਰ ਦੀ ਸੇਵਾ ਅ, ਜੋ ਬਹੁਤ ਅੱਛੇ ਤਰੀਕੇ ਦੇ ਨਾਲ ਚੱਲ ਰਹੀਆਂ ਨੇ ਔਰ ਅ, ਜੋ ਅ, ਇੱਕ ਤਸਵੀਰਾਂ ਇਸ ਤਰਫ ਵੀ ਜ਼ਰੂਰ ਦਿਖਾਵਾਂਗੇ ਕਿ ਕਿਸ ਤਰ੍ਹਾਂ ਨਾਰੀਅਲ ਕੁੰਡ ਦੇ ਉੱਤੇ ਇਹ ਵਿਸ਼ਵਾਸ ਬਣਿਆ ਹੋਇਆ ਹੈ ਕਿ ਅ, ਜਦ ਨਾਰੀਅਲ ਕੁੰਡ ਦੇ ਉੱਤੇ ਅ, ਨਾਰੀਅਲ ਅ, ਆਪਣੇ ਸਿਰ ਦੇ ਉੱਤੋਂ ਵਾਰ ਕੇ ਅ, ਜਦੋਂ ਜਾਂਦੇ ਨੇ ਤਾਂ ਅ, ਬਹੁਤ ਅੱਛਾ ਅ, ਫਲ ਮਿਲਦਾ ਵੈ ਔਰ ਦੁੱਖ ਟੁੱਟਦੇ ਨੇ। ਸੋ ਇਸ ਤਰਫ ਵੀ ਜ਼ਰੂਰ ਆਪਾਂ ਜਾਵਾਂਗੇ ਔਰ ਕੋਸ਼ਿਸ਼ ਕਰਾਂਗੇ ਸੰਗਤਾਂ ਨਾਲ ਅ, ਕਿਵੇਂ ਲੱਗਦਾ ਹੈ ਅੱਜ ਤੁਸੀਂ ਆਏ ਹੋ ਨਤਮਸਤਕ ਹੋਏ ਹੋ?
ਬਹੁਤ ਵਧੀਆ ਲੱਗ ਰਿਹਾ ਮਾਤਾ ਰਾਣੀ ਦੇ ਦਰਸ਼ਨ ਕਰਕੇ। ਮੈਂ ਪਹਿਲੀ ਵਾਰੀ ਆਈ ਹਾਂ ਇੱਥੇ ਪਰ ਮੈਨੂੰ ਬਹੁਤ ਵਧੀਆ ਲੱਗਾ।
ਕੀ ਕੀ ਮਨੋਕਾਮਨਾਵਾਂ ਲੈ ਕੇ ਆਏ ਹੋ?
ਫਿਲਹਾਲ ਤਾਂ ਮੇਰੀ ਕੋਈ ਮਨੋਕਾਮਨਾ ਨਹੀਂ ਹੈ। ਮੈਨੂੰ ਪਤਾ ਇੱਥੇ ਆ ਕੇ ਹਰ ਇੱਛਾ ਪੂਰੀ ਹੁੰਦੀ ਹੈ ਬਿਨਾਂ ਮੰਗੇ ਹੀ।
ਜੀ। ਸੋ ਅੱਜ ਆਹੂਤੀ ਪਾਓਗੇ?
ਹਾਂਜੀ ਬਿਲਕੁਲ।
ਜੀ।
ਸੋ ਬਿਲਕੁਲ ਅ, ਜੋ ਇਹ 243 ਘੰਟਿਆਂ ਦਾ ਯੱਗ ਚੱਲ ਰਿਹਾ ਵੈ ਅ, ਸੋ ਕਿਵੇਂ ਲੱਗਦਾ ਹੈ ਇਹ ਜਿਹੇ ਉਪਰਾਲਾ ਹੋ ਰਿਹਾ ਪਿਆ ਵੈ 243 ਘੰਟੇ ਅਖੰਡ ਮਹਾਯੱਗ ਚੱਲ ਰਿਹਾ।
ਬਹੁਤ ਵਧੀਆ ਲੱਗਦਾ ਹੈ। ਮੈਂ ਇਸ ਤੋਂ ਪਹਿਲੇ ਵੀ ਆਈ ਸੀ 2 ਸਾਲ ਪਹਿਲਾਂ ਤੇ ਬਹੁਤ ਵਧੀਆ ਲੱਗਾ ਉਦੋਂ ਮੈਂ ਆਪਣੇ ਘਰਦਿਆਂ ਨਾਲ ਆਈ ਅੱਜ ਮੈਂ ਆਪਣੇ ਬੱਚਿਆਂ ਨਾਲ ਆਈ ਹਾਂ। ਬਹੁਤ ਵਧੀਆ ਲੱਗਾ ਕਿ ਬਹੁਤ ਆਪਣੇ ਸੰਤ ਸਮਾਜ ਦਾ ਬਹੁਤ ਵਧੀਆ ਉਪਰਾਲਾ ਹੈ ਕਿ ਜਿਹੜੇ ਸਾਰੇ ਆਪਣੇ ਸਮਾਜ ਨੂੰ ਹਿੰਦੂ ਸਮਾਜ ਨੂੰ ਸਨਾਤਨ ਧਰਮ ਨੂੰ ਜੋੜਦੇ ਆ ਸਾਰੇ ਇਕੱਠੇ। ਜੈ ਮਾਂ ਬਗਲਾ ਮੁਖੀ ਦੀ।
ਜੀ ਕਿਸ ਤਰ੍ਹਾਂ ਦੀ ਮਨੋਕਾਮਨਾਵਾਂ ਲੈ ਕੇ ਅੱਜ ਆਏ ਹੋ?
ਬਹੁਤ ਬਸ ਮਹਾਮਾਈ ਤੰਦਰੁਸਤੀ ਦੇਵੇ ਆਂਦੇ ਰਹੀਏ ਬਸ ਜਾਂ ਦਰਸ਼ਨ ਕਰਦੇ ਰਹੀਏ ਆਪਣੇ ਬੱਚਿਆਂ ਨੂੰ ਤੰਦਰੁਸਤੀ ਦੇਵੇ ਜਿਹੜੇ ਹਰ ਸੇਵਾ ਤੇ ਨਿਭਾਉਂਦੇ ਰਹਿਣ।
ਜੀ।
ਹੋਰ ਬਸ ਇਹੀ ਕਹਿਣਾ।
ਸੋ ਬਿਲਕੁਲ ਅ, ਜੋ ਅ, ਪਰਿਵਾਰ ਦੇ ਸਦੱਸਿਆ ਨੇ ਜੋ ਇੱਥੇ ਪਹੁੰਚਦੇ ਨੇ ਗੱਲਬਾਤ ਕਰਦੇ ਆ ਸੋ ਅ, ਕਿਵੇਂ ਲੱਗ ਰਿਹਾ ਹੈ ਅੱਜ ਇੱਥੇ ਨਤਮਸਤਕ ਹੋਏ ਹੋ?
ਅੱਜ ਅਸੀਂ ਤਾਂ ਪਹਿਲੀ ਵਾਰੀ ਆਏ ਹਾਂ ਅੱਜ ਲੁ- ਲੁਧਿਆਣੇ ਵਿੱਚ ਰਹਿ ਕੇ ਹੀ। ਅੱਛਾ ਲੱਗ ਰਿਹਾ ਬਹੁਤ ਅੱਛਾ ਬਣਿਆ ਹੋਇਆ ਹੈ। ਬਹੁਤ ਕਾਫੀ ਬੜਾ ਹੈ।
ਜੀ ਕਿਹੋ ਜਿਹੀਆਂ ਮਨੋਕਾਮਨਾਵਾਂ ਲੈ ਕੇ ਆਏ ਹੋ ਅੱਜ ਕੀ ਹੈ ਮਨ ਦੇ ਵਿੱਚ?
ਵੀ ਪਰਿਵਾਰ 'ਚ ਖੁਸ਼ੀਆਂ ਮਿਲਣ ਬਸ ਹੋਰ ਕੁਝ ਨਹੀਂ।
ਜੀ।
ਬਸ ਹੋਰ ਨਹੀਂ ਕੁਝ ਮੰਗਦੇ। ਖੁਸ਼ੀਆਂ।
ਬਿਲਕੁਲ ਅ, ਸੋ ਅ, ਦੇਖ ਸਕਦੇ ਹੋ ਕਿ ਇੱਥੇ ਆ ਰਹੇ ਨੇ। ਸੋ ਕਿਹੋ ਜਿਹਾ ਲੱਗ ਰਿਹਾ ਅੱਜ ਆਏ ਹੋ ਤੁਸੀਂ ਨਤਮਸਤਕ ਹੋਏ ਹੋ?
ਬਹੁਤ ਵਧੀਆ ਲੱਗ ਰਿਹਾ। ਕਾਫੀ ਹੁਣ ਸਾਲ ਬਾਅਦ ਆਏ ਨਾ ਤਾਂ ਬਹੁਤ ਹੋਰ ਅੱਛਾ ਲੱਗ ਰਿਹਾ ਕੁਝ ਚੇਂਜ ਵੀ ਲੱਗ ਰਿਹਾ ਹੈਗਾ।
ਜੀ, ਅੱਗੇ ਵੀ ਆਂ- ਆਉਂਦੇ ਰਹਿੰਦੇ ਹੋ?
ਹਾਂ ਅੱਗੇ ਵੀ ਆਨੇ ਤੀਸਰੀ ਵਾਰ ਆ ਰਹੀ ਮੈਂ।
ਜੀ ਅ, ਕਿਹੋ ਜਿਹੇ ਬਦਲਾਵ ਨੇ ਅ, ਜ਼ਿੰਦਗੀ ਦੇ ਵਿੱਚ ਮਨੋਕਾਮਨਾਵਾਂ ਪੂਰੀਆਂ ਹੋਈਆਂ ਨੇ?
ਸਾਨੂੰ ਆਪਣਾ ਮਕਾਨ ਮਿਲਿਆ ਇਹਨਾਂ ਤੋਂ ਹੋਰ ਕੀ ਚਾਹੀਦਾ।
ਸੋ ਬਿਲਕੁਲ ਅ, ਜੋ ਖੁਸ਼ੀਆਂ ਨੇ ਸੋ ਦੇਖ ਸਕਦੇ ਹੋ ਕਿ ਅ, ਲੋਕਾਂ ਦੇ ਚਿਹਰਿਆਂ ਤੇ ਨੇ ਔਰ ਮਨੋਕਾਮਨਾਵਾਂ ਜੋ ਵੀ ਮੰਗਦੇ ਨੇ ਇੱਥੇ ਪੂਰੀਆਂ ਹੋ ਰਹੀਆਂ ਨੇ ਔਰ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਲਗਾਤਾਰ ਪਹੁੰਚ ਰਹੀਆਂ ਨੇ ਔਰ ਅ, ਤੁਸੀਂ ਵੀ ਜ਼ਰੂਰ ਇੱਥੇ ਆਓ ਔਰ ਦੇਖ ਸਕਦੇ ਹੋ ਕਿ ਇਹ ਜੋ ਅ, ਤਸਵੀਰਾਂ ਨੇ ਇਸ ਵਕਤ ਅ, ਮੰਦਿਰ ਪ੍ਰਾਂਗਣ ਦੇ ਵਿੱਚੋਂ ਅ, ਜੋ ਸ਼ਰਧਾਲੂ ਨੇ ਉਹ ਮੱਥਾ ਟੇਕ ਕੇ ਅ, ਜੋ ਬਾਹਰ ਆ ਰਹੇ ਨੇ ਔਰ ਆਹੂਤੀ ਪਾਉਣ ਦੇ ਲਈ ਹਵਨ ਕੁੰਡ ਦੇ ਵੱਲ ਜਾ ਰਹੇ ਨੇ ਔਰ ਲਗਾਤਾਰ ਅ, ਜੋ ਲੋਕ ਨੇ ਇੱਥੇ ਅ, ਭਾਰੀ ਗਿਣਤੀ ਦੇ ਵਿੱਚ ਨਤਮਸਤਕ ਹੁੰਦੇ ਨੇ ਔਰ ਅ, ਜੋ ਗੱਲਬਾਤ ਕਰਦੇ ਆ। ਸੋ ਮਾਤਾ ਜੀ ਅੱਜ ਆਏ ਹੋ ਨਤਮਸਤਕ ਹੋਏ ਹੋ?
ਹਾਂਜੀ।
ਜੀ ਕਿਹੋ ਜਿਹਾ ਲੱਗਦਾ ਹੈ ਕੀ ਮਨੋਕਾਮਨਾਵਾਂ ਨੇ?
ਬਹੁਤ ਕ- ਵਧੀਆ ਲੱਗ ਰਿਹਾ।
ਜੀ ਅ, ਕਿਹੋ ਜਿਹੀਆਂ ਮਨੋਕਾਮਨਾਵਾਂ ਲੈ ਕੇ ਆਏ ਹੋ?
ਬਸ ਮਾਲਕ ਸਭ ਕੁਝ ਵਧੀਆ ਕਰੇ।
ਜੀ।
ਹਾਂ।
ਸੋ ਬਿਲਕੁਲ ਅ, ਜੋ ਸੰਗਤਾਂ ਨੇ ਜੋ ਭਾਰੀ ਗਿਣਤੀ ਦੇ ਵਿੱਚ ਇੱਥੇ ਨਤਮਸਤਕ ਹੋ ਰਹੀਆਂ ਨੇ ਔਰ ਅ, ਤੁਸੀਂ ਵੀ ਜ਼ਰੂਰ ਅ, ਆਓ ਇਸ 243 ਘੰਟੇ ਦੇ ਅਖੰਡ ਮਹਾਯੱਗ ਦੇ ਵਿੱਚ ਆਹੂਤੀ ਪਾਓ ਅ, ਜੋ ਸਰਬੱਤ ਦੇ ਭਲੇ ਦੀ ਇੱਥੇ ਅਰਦਾਸ ਕੀਤੀ ਜਾ ਰਹੀ ਹੈ ਅ, ਹਵਨ ਯੱਗ ਦੇ ਵਿੱਚ ਤੁਸੀਂ ਵੀ ਆਓ ਸ਼ਾਮਿਲ ਹੋਵੋ ਅਤੇ ਅ, ਜ਼ਿੰਦਗੀ ਦੇ ਵਿੱਚ ਅ, ਜੋ ਅ, ਮੁਸ਼ਕਿਲਾਂ ਨੇ ਉਹਨਾਂ ਨੂੰ ਦੂਰ ਕਰੋ।